ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ ਤੁਹਾਨੂੰ ਆਪਣਾ ਕਰੋਂਦੇ ਦਾ ਬੂਟਾ ਦਿਖਾਣ, ਜੋ ਕਿ ਪਹਿਲਾਂ ਮੈਂ ਗਮਲੇ ਵਿੱਚ ਲਗਾਇਆ ਹੋਇਆ ਸੀ ਤੇ ਹੁਣ ਮੈਂ ਲਗਾ ਦਿੱਤਾ ਆ ਜ਼ਮੀਨ ਤੇ, ਬਾਹਰ ਖੇਤ ਵਿੱਚ ਲਗਾਤਾ, ਜਿੱਥੇ ਆਪਣੇ ਬਾਕੀ ਫਲਾਂ ਵਾਲੇ ਬੂਟੇ ਲੱਗੇ ਹੋਏ, ਉੱਥੇ ਹੀ ਮੈਂ ਇਹਨੂੰ ਲਗਾਤਾ। ਕਿਉਂਕਿ ਛੱਤ ਤੇ ਇਸ ਤਰ੍ਹਾਂ ਨਾ ਇਹਨੂੰ ਫੁੱਲ ਬਹੁਤ ਆਉਂਦੇ ਸੀ, ਪਰ ਫਲ ਨਹੀਂ ਸੀ ਲੱਗਦਾ। ਹਰ ਸਾਲ ਫੁੱਲ ਆਉਂਦੇ ਸੀ, ਫਲ ਨਹੀਂ ਸੀ ਲੱਗਦਾ। ਜਿੱਦਣ ਹੀ ਮੈਂ ਇਹਨੂੰ ਥੱਲੇ ਲਗਾਇਆ ਤੇ ਉਦੋਂ ਇਸ ਤਰ੍ਹਾਂ ਫੁੱਲ ਆਏ ਹੋਏ ਸੀ ਤੇ ਚੌਥੇ ਪੰਜਵੇਂ ਦਿਨ ਹੀ ਨਾ ਇਹਨੂੰ ਛੋਟੇ ਛੋਟੇ ਜਿਹੜੇ ਫਲ ਉਹ ਲੱਗ ਗਏ। ਇਹਦਾ ਹੁਣ ਕੀ ਕਾਰਨ ਆ, ਇਹਦੇ ਬਾਰੇ ਤੇ ਮੈਨੂੰ ਨਹੀਂ ਪਤਾ, ਪਰ ਛੱਤ ਤੇ 2 ਸਾਲ ਇਹ ਰਿਹਾ, ਇਹਨੂੰ ਫਲ ਨਹੀਂ ਲੱਗਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਇਹਨੂੰ ਡਾਰਕ ਮਜੰਟਾ ਕਲਰ ਦੇ ਜਿਹੜੇ ਆ ਫਲ ਉਹ ਲੱਗੇ ਹੋਏ ਆ, ਕਰੋਂਦੇ ਲੱਗੇ ਹੋਏ ਆ। ਟੇਸਟ ਇਹਨਾਂ ਦਾ ਬਹੁਤ ਖੱਟਾ ਵਾ ਹਜੇ। ਪਹਿਲਾਂ ਹਰੇ ਸੀ ਤੇ ਹੁਣ ਇਹ ਮਜੰਟਾ ਜਿਹਾ ਹੋ ਗਏ ਆ, ਉਸ ਤੋਂ ਬਾਅਦ ਇਹ ਸ਼ਾਇਦ ਕਾਲੇ ਹੋ ਜਾਂਦੇ ਆ, ਕਿਉਂਕਿ ਮੈਂ ਪਹਿਲਾਂ ਨਹੀਂ ਦੇਖੇ, ਇਸ ਤੋਂ ਪਹਿਲਾਂ ਬੂਟੇ ਨੂੰ ਲੱਗੇ ਹੋਏ ਨਹੀਂ ਦੇਖੇ, ਵੈਸੇ ਕਰੋਂਦੇ ਦੇਖੇ ਆ ਅਚਾਰ ਵਗੈਰਾ ਦੇ ਵਿੱਚ। ਤੇ ਇਹਦਾ ਆਪਾਂ ਅਚਾਰ ਬਣਾਵਾਂਗੇ ਇੱਕ ਦੋ ਦਿਨ ਤੱਕ, ਤੇ ਮੈਂ ਕਿਹਾ ਤੁਹਾਡੇ ਨਾਲ ਜਿਹੜਾ ਬੂਟਾ ਸ਼ੇਅਰ ਕਰ ਦਿੰਨੇ ਆ। ਜੇ ਤੁਸੀਂ ਵੀ ਲਗਾਉਣਾ ਤੇ ਆਪਦੇ ਘਰ ਦੇ ਵਿੱਚ ਜ਼ਰੂਰ ਲਿਆਣ ਕੇ ਲਗਾ ਸਕਦੇ ਹੋ, ਜੇ ਤੁਹਾਡੇ ਕੋਲ ਵਾਧੂ ਜਗ੍ਹਾ ਹੈਗੀ ਤਾਂ, ਕਿਉਂਕਿ ਇਹਨੂੰ ਕੰਡੇ ਬਹੁਤ ਹੁੰਦੇ ਆ ਤੇ ਤੁਸੀਂ ਕੋਸ਼ਿਸ਼ ਕਰੋ ਕਿ ਇਹਨੂੰ ਸਾਈਡ ਤੇ ਲਗਾਓ, ਜਿੱਥੇ ਮਤਲਬ ਆਪਣੀ ਰੋਡ ਸਾਈਡ ਹੁੰਦੀ ਆ, ਉੱਥੇ ਤੁਸੀਂ ਇਹਨੂੰ ਲਗਾ ਸਕਦੇ ਹੋ। 2 ਨੰਬਰ ਤੇ ਜਿਹੜਾ ਮੈਂ ਤੁਹਾਨੂੰ ਲੱਗੀ ਆ ਬੂਟਾ ਦਿਖਾਣ, ਉਹ ਪੰਜਾਬ ਦੇ ਵਿੱਚ ਤਾਂ ਬਹੁਤ ਘੱਟ ਹੀ ਸ਼ਾਇਦ ਤੁਸੀਂ ਦੇਖਿਆ ਹੋਏਗਾ। ਇਹ ਹੈਗਾ ਜੀ ਅਮਰੇ ਦਾ ਬੂਟਾ। ਇਹ ਵਾਲਾ ਮੇਰਾ ਗ੍ਰਾਫਟਡ ਬੂਟਾ ਆ। ਇੱਕ ਮੈਂ ਬੀਜ ਤੋਂ ਵੀ ਲਗਾਇਆ ਹੋਇਆ, ਉਹ ਛੱਤ ਤੇ ਲੱਗਾ ਹੋਇਆ ਤੇ ਉਹਨੂੰ ਫਰੂਟ ਨਹੀਂ ਆਂਦਾ। ਇਹਨੂੰ ਇਸ ਤਰ੍ਹਾਂ ਦੇ ਪਹਿਲਾਂ ਤੁਸੀਂ ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਲੰਬੀਆਂ ਲੰਬੀਆਂ ਇਸ ਤਰ੍ਹਾਂ ਲੜੀਆਂ ਜਿਹੀਆਂ ਲੱਗਦੀਆਂ, ਲਗਭਗ 100-150 ਫਲ ਜਿਹੜਾ ਇੱਕੋ ਨੂੰ ਹੁੰਦਾ ਇਸ ਤਰ੍ਹਾਂ ਲੱਗਾ ਹੋਇਆ, ਅੰਗੂਰਾਂ ਵਾਂਗੂ ਇਸ ਤਰ੍ਹਾਂ ਲੜੀਆਂ ਜਿਹੀਆਂ ਲੱਗਦੀਆਂ। ਉਸ ਤੋਂ ਬਾਅਦ ਇਸ ਤਰ੍ਹਾਂ ਦੇ ਇਹਨੂੰ ਛੋਟੇ ਛੋਟੇ ਜਿਹੜੇ ਫਰੂਟ ਉਹ ਲੱਗਦੇ ਆ। ਮਤਲਬ ਜਿੰਨੀਆਂ ਹੀ ਨਵੀਆਂ ਕੁੰਬਲਾਂ ਨਿਕਲਦੀਆਂ, ਨਵੀਂ ਕੁੰਬਲ ਦੇ ਉੱਤੇ ਹੀ ਇਹ ਇਸ ਤਰ੍ਹਾਂ ਇਹਨਾਂ ਨੂੰ ਆਹ ਗੁੱਛਾ ਜਿਹਾ ਲੱਗਦਾ ਤੇ ਉੱਤੇ ਫਲ ਲੱਗੇ ਆਉਂਦੇ ਆ। ਤੇ ਆਹ ਪੁਰਾਣਾ ਆ ਜਿਹੜਾ, ਇਹਨੂੰ ਦੇਖੋ ਵੱਡੇ ਵੱਡੇ ਹੋ ਚੁੱਕੇ ਆ ਤੇ ਲਗਭਗ ਪੂਰਾ ਸਾਲ ਹੀ ਇਹਨੂੰ ਫਲ ਜਿਹੜਾ ਆਪਣੇ ਸਾਡੇ ਤਾਂ ਲੱਗਾ ਹੀ ਰਹਿੰਦਾ। ਮਤਲਬ ਕਦੀ ਮੈਂ ਮੌਸਮ ਨਹੀਂ ਦੇਖਿਆ ਕਿ ਇਹਨੂੰ ਫਲ ਨਾ ਲੱਗਾ ਹੋਵੇ। ਇਹ ਤੀਜੇ ਸਾਲ ਦਾ ਬੂਟਾ ਹੋ ਚੁੱਕਾ ਆ ਹੁਣ। ਤੇ ਅਮਰੇ ਦਾ ਸਾਈਜ਼ ਇੰਨਾ ਕੁ ਹੁੰਦਾ ਜਿਸ ਤਰ੍ਹਾਂ ਵੱਡਾ ਅੰਗੂਰ ਆਪਾਂ ਕੋਈ ਲਈਏ, ਖਜੂਰ ਜਿੱਡੀ ਕੁ ਹੁੰਦੀ ਨਾ, ਓਡਾ ਕੁ ਸਾਈਜ਼ ਹੀ ਮੈਂ ਤਾਂ ਦੇਖਿਆ ਆ, ਕਿਉਂਕਿ ਉਸ ਤੋਂ ਬਾਅਦ ਆਪਾਂ ਜਿਹੜੇ ਆ ਉੱਤੋਂ ਲੜੀ ਤੋੜ ਦਿੱਤੀ ਸੀ ਬੂਟਾ ਛੋਟਾ ਕਰਕੇ। ਪਰ ਇਸ ਵਾਰ ਮੈਂ ਇਹਨਾਂ ਨੂੰ ਰੱਖੂੰਗੀ, ਦੇਖਦੇ ਹਾਂ ਕਿ ਇਹਦਾ ਫਲ ਜਿਹੜਾ ਉਹ ਕਿਸ ਤਰ੍ਹਾਂ ਦਾ ਬਣਦਾ ਆ। ਤੇ ਜਦੋਂ ਥੋੜ੍ਹਾ ਅਮਰਾ ਛੋਟਾ ਹੁੰਦਾ, ਬਹੁਤ ਖੱਟੇ ਹੁੰਦੇ ਆ, ਨਿੰਬੂ ਵਾਂਗੂ, ਜਿਸ ਤਰ੍ਹਾਂ ਕੱਚੇ ਅੰਬ ਦਾ ਅਚਾਰ ਆਪਾਂ ਪਾਈਏ ਉੱਦਾਂ ਸੇਮ ਉਹੀ ਚੀਜ਼ ਹੁੰਦੀ, ਟੇਸਟ ਵੀ ਉੱਦਾਂ ਦਾ ਹੀ। ਤੇ ਉਹਦੀ ਹੀ ਸੇਮ ਤੁਸੀਂ ਇਹਨੂੰ ਵੈਰਾਈਟੀ ਕਹਿ ਸਕਦੇ ਹੋ। ਇਹਦਾ ਵੀ ਅੰਬ ਦੇ ਅਚਾਰ ਵਾਂਗੂ ਹੀ ਅਚਾਰ ਪੈਂਦਾ ਆ, ਪਰ ਫਰਕ ਇਹ ਆ ਵੀ ਉਹਦਾ ਅਚਾਰ ਤੁਹਾਨੂੰ ਸਿਰਫ ਇੱਕੋ ਵਾਰੀ ਮਿਲਣਾ ਆ ਸੀਜ਼ਨ ਦੇ ਵਿੱਚ, ਜਦੋਂ ਅੰਬਾਂ ਦਾ ਸੀਜ਼ਨ ਹੋਊਗਾ।
ਤੇ ਇਹਦਾ ਤੁਸੀਂ ਅਚਾਰ ਕਿਸੇ ਵੀ ਮੌਸਮ ਵਿੱਚ ਪਾ ਸਕਦੇ ਹੋ, ਕਿਉਂਕਿ ਇਹ ਸਾਰਾ ਸਾਲ ਹੀ ਲੱਗੇ ਰਹਿੰਦੇ ਆ। ਤੇ ਇਸ ਵਾਰ ਜਦੋਂ ਇਹ ਥੋੜ੍ਹੇ ਵੱਡੇ ਹੋਣਗੇ, ਮਹੀਨੇ ਕੁ ਤੱਕ ਹੋ ਜਾਣੇ, ਫਿਰ ਆਪਾਂ ਤੁਹਾਨੂੰ ਇਹਦਾ ਅਚਾਰ ਵੀ ਪਾ ਕੇ ਦਿਖਾਵਾਂਗੇ। ਤੇ ਸੇਮ ਰੈਸਪੀ ਆ ਅਚਾਰ ਦੀ, ਜਿਸ ਤਰ੍ਹਾਂ ਤੁਸੀਂ ਅੰਬ ਦਾ ਅਚਾਰ ਪਾਉਂਦੇ ਹੋ, ਸੇਮ ਹੀ ਇਹਦਾ ਵੀ ਅਚਾਰ ਪੈਂਦਾ। ਉਸੇ ਤਰ੍ਹਾਂ ਹੀ ਇਹ ਖੱਟੇ ਹੁੰਦੇ ਆ, ਸੇਮ ਅੰਬ ਦੇ ਟੇਸਟ ਵਾਂਗੂ ਹੀ। ਤੇ ਇਸ ਵਾਰ ਆਪਾਂ ਥੋੜ੍ਹੇ ਇਹਨਾਂ ਨੂੰ ਰੱਖ ਲਾਂਗੇ, ਕਿਉਂਕਿ ਹੁਣ ਇਹ ਤੀਜੇ ਸਾਲ 'ਚ ਬੂਟਾ ਹੋ ਗਿਆ ਤੇ ਐਤਕੀ ਚਾਰ ਪੰਜ ਗੁੱਛੇ ਜਿਹੜੇ ਇਹਨੂੰ ਲੱਗੇ ਹੋਏ ਆ, ਤੇ ਆਪਾਂ ਇਹਦਾ ਜਿਹੜਾ ਅਚਾਰ ਆ ਉਹ ਵੀ ਬਣਾਵਾਂਗੇ। ਤੇ ਕੁਛ ਆਪਾਂ ਤੁਹਾਨੂੰ ਅੱਜ ਆਪਣੀ ਸਬਜ਼ੀ ਵੀ ਦਿਖਾ ਦਿੰਨੇ ਆ, ਕਿਉਂਕਿ ਫਲਾਂ ਵਾਲੇ ਬੂਟੇ ਤਾਂ ਆਪਾਂ ਦਿਖਾਉਂਦੇ ਰਹੀਦਾ, ਲੇਕਿਨ ਆਪਾਂ ਆਪਣੀ ਸਬਜ਼ੀ ਤੁਹਾਡੇ ਨਾਲ ਕਦੀ ਨਹੀਂ ਸ਼ੇਅਰ ਕੀਤੀ। ਪਿਓਰ ਆਰਗੈਨਿਕ ਵੇਲਾਂ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਫਲੀਆਂ ਲੱਗੀਆਂ ਹੋਈਆਂ ਆ, ਕੌਂਚ ਬੀਜ ਲੱਗੇ ਹੋਏ ਆ, ਸੇਮ ਫਲੀ ਲੱਗੀ ਹੋਈ ਆ। ਇਸ ਤਰ੍ਹਾਂ ਇਕੱਠੀ ਮੈਂ ਲਗਾਈ ਹੋਈ ਆ ਮਿਕਸ ਕਰਕੇ, ਅਲੱਗ-ਅਲੱਗ ਨਹੀਂ ਲਗਾਈਆਂ ਹੋਈਆਂ। ਰਾਮਾ ਤੋਰੀਆਂ ਦੀਆਂ ਲੱਗੀਆਂ ਹੋਈਆਂ ਚਾਰ ਪੰਜ ਵੈਰਾਈਟੀਆਂ। ਤੇ ਆਹ ਵਾਲੀ ਵੇਲ ਤਾਂ ਮੈਂ ਕਿਤੇ ਉਹ ਟਾਹਣੀ ਕੱਟ ਕੇ ਲਿਆਈ ਸੀਗੀ, ਇਹਦਾ ਨਹੀਂ ਮੈਨੂੰ ਪਤਾ ਵੀ ਇਹ ਕਿਸ ਚੀਜ਼ ਦੀ ਵੇਲ ਆ। ਜੇ ਕਿਸੇ ਨੂੰ ਪਤਾ ਹੋਏ ਤਾਂ ਕਮੈਂਟ ਕਰ ਦਿਓ, ਜਾਂ ਫਿਰ ਜਦੋਂ ਫਲ ਲੱਗੂਗਾ ਫਿਰ ਪਤਾ ਲੱਗੂਗਾ। ਇਹਦੀ ਮੈਂ ਇਸ ਤਰ੍ਹਾਂ ਹੀ ਟਾਹਣੀ ਤੋੜ ਲਿਆਈ ਸੀ, ਮੈਨੂੰ ਆਦਤ ਆ ਵੀ ਕਿਤੇ ਵੀ ਕੋਈ ਟਾਹਣੀ ਲਿਆਂਦੀ ਤੇ ਲਿਆਣ ਕੇ ਮੈਂ ਇਸ ਤਰ੍ਹਾਂ ਮਿੱਟੀ 'ਚ ਦੱਬ ਦਿੰਦੀ ਹੁੰਦੀ ਆ। ਤੇ ਆਪਾਂ ਇਸ ਤਰ੍ਹਾਂ ਦਾ ਨਾ ਇਹਨਾਂ ਦਾ ਬਣਾਇਆ ਹੋਇਆ ਇੱਕ ਸਟੈਂਡ ਜਿਹਾ, ਤੇ ਕੁਛ ਮੈਂ ਹਜੇ ਬਣਾ ਰਹੀ ਹਾਂ ਕਿ ਰੋਜ਼ ਦੀ ਰੋਜ਼ ਥੋੜ੍ਹਾ ਥੋੜ੍ਹਾ ਬਣਾ ਲਈਦਾ, ਕਿਉਂਕਿ ਗਰਮੀ ਬਹੁਤ ਜ਼ਿਆਦੀ ਆ ਹਜੇ। ਤੇ ਇਹ ਆਪਾਂ ਇੱਧਰ ਵੇਲਾਂ ਵਾ ਆਪਣੇ ਸਾਰੀਆਂ ਲੱਗੀਆਂ ਹੋਈਆਂ, ਕੱਦੂ ਆ ਵਿੱਚ, ਫਲੀਆਂ ਵਿੱਚ ਹੈਗੇ ਆਪਣੇ, ਪਰਵਲ ਆ, ਕੁੰਦਰੂ ਆ, ਮਤਲਬ ਅਲੱਗ-ਅਲੱਗ ਪਤਾ ਨਹੀਂ ਕਿੰਨੀਆਂ ਕੁ ਤਰ੍ਹਾਂ ਦੀਆਂ ਵੇਲਾਂ। ਤੇ ਇੱਧਰ ਸਾਈਡ ਆਪਣੇ ਹੈਗਾ ਰੈੱਡ ਡਾਇਮੰਡ ਗੁਆਵਾ, ਇਹਨੂੰ ਹੁਣ ਫਲ ਲੱਗਣਾ ਸ਼ੁਰੂ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਕਾਫੀ ਫਰੂਟਿੰਗ ਆਈ ਹੈ ਇਹਨੂੰ। ਇਹ ਲਗਭਗ 3 ਸਾਲ ਦਾ ਬੂਟਾ ਹੋ ਚੁੱਕਾ, 8-9 ਫੁੱਟ ਹਾਈਟ ਜਿਹੜੀ ਇਹਦੀ ਹੁਣ ਹੋ ਗਈ ਆ। ਤੇ ਇੱਧਰਲੀ ਸਾਈਡ ਆਪਣੇ ਲੱਗੀਆਂ ਹੋਈਆਂ ਰਾਮ ਤੋਰੀ। ਅਸੀਂ ਪੰਜਾਬ 'ਚ ਤਾਂ ਰਾਮ ਤੋਰੀ ਕਹਿੰਦੇ ਆ, ਬਾਕੀ ਹੋਰ ਜਗ੍ਹਾ 'ਚ ਹੋ ਸਕਦਾ ਕੁਛ ਹੋਰ ਵੀ ਕਹਿੰਦੇ ਹੋਣ। ਤੇ ਇਹ ਤਾਂ ਆਪਣੇ ਹੁਣ ਸਬਜ਼ੀ ਜਿਹੜੀ ਆ ਉਹ ਲੱਥ ਰਹੀ ਆ, ਠੀਕ ਖਾਣ ਜੋਗੇ ਆਪਣੇ ਹੋ ਜਾਂਦੀਆਂ, ਕਿਉਂਕਿ ਆਪਾਂ ਕੋਈ ਕੈਮੀਕਲ ਤਾਂ ਪਾਉਂਦੇ ਨਹੀਂ ਹੈਗੇ, ਇਸ ਕਰਕੇ ਜ਼ਿਆਦਾ ਨਹੀਂ ਲੱਗਦੀਆਂ। ਤੇ ਤੁਸੀਂ ਦੇਖ ਸਕਦੇ ਹੋ ਫਲ ਫੁੱਲ ਲੱਗੇ ਹੋਏ ਆ, ਥੋੜ੍ਹੇ ਥੋੜ੍ਹੇ ਪੱਤੇ ਇਕੱਠੇ ਵੀ ਹੋ ਜਾਂਦੇ ਇਸ ਤਰ੍ਹਾਂ, ਕਿਉਂਕਿ ਤੇਲਾ ਵਗੈਰਾ ਜਿਹੜਾ ਉਹ ਲੱਗ ਜਾਂਦਾ। ਇਸ ਤਰ੍ਹਾਂ ਛੋਟੀਆਂ ਛੋਟੀਆਂ ਰਾਮਾ ਤੋਰੀਆਂ ਵੀ ਲੱਗੀਆਂ ਹੋਈਆਂ। ਇਹ ਰਾਮ ਤੋਰੀਆਂ ਉਧਰ ਤੁਸੀਂ ਦੇਖੋ, ਚੀਕੂ ਦਾ ਬੂਟਾ ਕਿੱਡੀ ਹਾਈਟ ਤੇ ਆ, ਉਹਦੇ ਉੱਪਰ ਵੀ ਜਾ ਚੜ੍ਹੀਆਂ ਆ। 20 ਫੁੱਟ ਹੀ ਹੋ ਗਈ ਹੋਣੀ ਇੱਥੋਂ ਜਾ ਕੇ ਟਾਹਣੀ ਕਿੱਧਰ ਜਾ ਕੇ ਚੜ੍ਹ ਗਈ ਆ। ਤੇ ਕੱਲ੍ਹ ਮੈਂ ਕੁਛ ਕਿੰਨੂ ਦੇ ਬੂਟਿਆਂ ਤੋਂ ਲਾਹੀਆਂ ਵੀ ਆ, ਕਿਉਂਕਿ ਕਿੰਨੂ ਦੇ ਬੂਟਿਆਂ ਨੂੰ ਇਹ ਖਰਾਬ ਕਰ ਰਹੀਆਂ ਉੱਤੇ ਚੜ੍ਹ ਕੇ। ਤੇ ਇੱਥੋਂ ਫਿਰ ਮੈਂ ਸਾਰੀਆਂ ਜਿਹੜੀਆਂ ਉਹ ਲਾਹ ਦਿੱਤੀਆਂ। ਤੇ ਉਧਰ ਮੈਂ ਇੱਕ ਰਹਿਣ ਦਿੱਤੀ ਆ, ਮੈਂ ਕਿਹਾ ਚਲੋ ਵਿੱਚ ਕੋਈ ਲੱਗ ਆਊਗੀ ਉੱਪਰ, ਕਿਉਂਕਿ ਤਾਂਹ ਚੜ੍ਹ ਕੇ ਜ਼ਿਆਦਾ ਲੱਗਦੀਆਂ ਹੁੰਦੀਆਂ ਰਾਮਾ ਤੋਰੀਆਂ ਨਾ। ਤੇ ਬਹੁਤ ਜ਼ਿਆਦਾ ਜਿਹੜਾ ਆਪਣਾ ਬਾਗ ਨਾ ਸੰਘਣਾ ਹੋ ਚੁੱਕਾ ਆ। ਤੇ ਹੁਣ ਆ ਫਲ ਲਾਹ ਕੇ ਕਿੰਨੂ ਦਾ ਆਪਾਂ ਤੇ ਫਿਰ ਇਹਦੀ ਥੋੜ੍ਹੀ ਆਪਾਂ ਕਟਾਈ ਛਟਾਈ ਕਰਾਂਗੇ।
ਤੇ ਇਹ ਆਪਣੇ ਆਪ ਹੀ ਉੱਗਿਆ ਆ ਬੂਟਾ, ਪਤਾ ਨਹੀਂ ਕਾਹਦਾ ਆ, ਸ਼ਾਇਦ ਮੈਨੂੰ ਲੱਗ ਰਿਹਾ ਵੀ ਅੰਜੀਰ ਦਾ ਆ। ਤੇ ਆਪਣੇ ਆਪ ਹੀ ਦੋ ਤਿੰਨ ਇੱਥੇ ਉੱਗੇ ਹੋਏ ਆ, ਇੱਕ ਉਧਰ ਥੱਲੇ ਉੱਗਿਆ ਹੋਇਆ ਚੀਕੂ ਦੇ। ਇਹ ਵਾਲਾ ਚੀਕੂ ਦਾ ਬੂਟਾ, ਇਹਦੀ ਲਗਭਗ ਉਮਰ 15 ਸਾਲ ਦੇ ਕਰੀਬ ਹੋ ਚੁੱਕੀ ਆ ਤੇ 20 ਤੋਂ 22 ਫੁੱਟ ਜਿਹੜੀ ਇਹਦੀ ਹਾਈਟ ਹੋ ਚੁੱਕੀ ਆ। ਇਸ ਤੋਂ ਵੀ ਸ਼ਾਇਦ ਜ਼ਿਆਦਾ ਹੀ ਹੋਵੇ, ਕਿਉਂਕਿ ਥੱਲੇ ਵਾਲੀ ਛੱਤ ਤੋਂ ਵੀ ਉੱਪਰ ਵਾਲੀ ਛੱਤ ਤੱਕ ਇਹ ਜਾ ਰਿਹਾ ਆ। ਇੱਧਰ ਆਪਣਾ ਸਾਰਾ ਬਾਗ ਤੁਸੀਂ ਦੇਖ ਸਕਦੇ ਹੋ। ਕੁਛ ਮੈਂ ਤੁਹਾਨੂੰ ਆਪਣੀਆਂ ਬੇਰੀਆਂ ਦਿਖਾ ਦਿੰਨੀ ਆ। ਸ਼ਾਇਦ ਬੇਰੀਆਂ ਨੂੰ ਵੀ ਜਿਹੜਾ ਫਲ ਲੱਗਣਾ ਉਹ ਸ਼ੁਰੂ ਹੋ ਚੁੱਕਾ। ਇਹ ਹੈਗੀ ਆ ਲੌਂਗ ਮਲਬਰੀ। ਇਹਦੀ ਤੁਸੀਂ ਦੇਖੋ ਕਿੰਨਾ ਜ਼ਿਆਦਾ ਇਹ ਮਤਲਬ ਇੱਕੋ ਸਾਲ ਦੇ ਵਿੱਚ ਹੀ ਐਡਾ ਵੱਡਾ ਹੋ ਗਿਆ। ਤਾਂ ਆਹ ਇੱਕ ਮਲਬਰੀ ਵੀ ਇਹਨੂੰ ਹੁਣ ਪਤਾ ਨਹੀਂ ਕਿਹੜੇ ਮੌਸਮ ਦੀ ਲੱਗੀ ਆਈ ਆ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦੀਆਂ ਇਹਨੂੰ ਲੰਬੀਆਂ ਲੰਬੀਆਂ ਲੱਗਦੀਆਂ ਤੇ ਪਿਓਰ ਜਿਹੜਾ ਇਹਨਾਂ ਦਾ ਰੈੱਡ ਕਲਰ ਹੁੰਦਾ। ਪਰ ਇਹ ਬੂਟਾ ਵੀ ਕਾਫੀ ਕੋਸਟਲੀ ਆਂਦਾ। ਮੈਂ 600 ਰੁਪਏ ਦਾ ਲਿਆ ਸੀ ਤੇ ਕੋਰੀਅਰ ਚਾਰਜ ਪੈ ਕੇ ਮੈਨੂੰ 600 ਤੋਂ ਵੀ ਇਹ ਉੱਪਰ ਪਿਆ ਸੀ ਬੂਟਾ ਇੱਕ ਲੌਂਗ ਮਲਬਰੀ ਦਾ, ਕਿਉਂਕਿ ਇਹ ਬਹੁਤ ਰੇਅਰ ਵੈਰਾਈਟੀਆਂ ਆ, ਜ਼ਿਆਦਾ ਮਿਲਦੇ ਨਹੀਂ ਹੈਗੇ ਇਹਦੇ ਬੂਟੇ ਨਾ, ਬਹੁਤ ਘੱਟ ਮਿਲਦੇ ਆ ਤੇ ਉਹ ਵੀ ਆਨਲਾਈਨ ਮੰਗਾਉਣੇ ਪੈਂਦੇ ਆ। ਆਪਣੇ ਸਾਡੇ ਇੱਧਰ ਪੰਜਾਬ ਦੇ ਵਿੱਚ ਤਾਂ ਨਹੀਂ ਮਿਲਦੇ। ਪਰ ਇਹਨੂੰ ਮਲਬਰੀ ਹੁਣ ਤੁਸੀਂ ਦੇਖੋ ਕਾਫੀ ਲੱਗੀ ਆਈਆਂ। ਇਹਦਾ ਪੱਤਾ ਤੁਸੀਂ ਦੇਖੋ, ਮਤਲਬ ਮੰਨੋ ਤੁਸੀਂ ਕਿੱਡਾ ਹੋਏਗਾ, ਮੇਰੀਆਂ ਦੋ ਤੋਂ ਤਿੰਨ ਗਿੱਠਾਂ ਜੋਗਾ ਇੱਕ ਪੱਤਾ ਆ ਇਹਦਾ। ਬਹੁਤ ਵਧੀਆ ਵੈਰਾਈਟੀ ਨਿਕਲੀ। ਚਲੋ ਜੇ ਪੈਸੇ ਲਾਏ ਆ ਤੇ ਉਹਦਾ ਸ਼ਾਇਦ ਇਹ ਫਾਇਦਾ ਵੀ ਦਊਗੀ। ਸਿਰਫ ਹਜੇ 1 ਸਾਲ ਦਾ ਵੀ ਨਹੀਂ ਬੂਟਾ ਹੋਇਆ ਤੇ ਇਹਦੀ ਹਾਈਟ 10 ਫੁੱਟ ਤੋਂ ਵੀ ਉੱਪਰ ਹੋ ਗਈ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਹੋ ਚੁੱਕਾ ਆ। ਹੁਣ ਮੈਂ ਤੁਹਾਨੂੰ ਦਿਖਾਉਂਦੀ ਮਿੱਠੇ ਦਾ ਬੂਟਾ। ਅਸੀਂ ਤਾਂ ਉਹਨੂੰ ਮਿੱਠਾ ਹੀ ਕਹਿੰਦੇ ਆ, ਸ਼ਾਇਦ ਕਿੰਨੂ, ਮਾਲਟਾ, ਮਸੰਮੀ ਦਾ ਇਹਦਾ ਸ਼ਾਇਦ ਉਹ ਮਿਕਸ ਜਿਹਾ ਹੁੰਦਾ ਆ। ਇਹ ਵਾਲਾ ਹੈਗਾ ਮਿੱਠੇ ਦਾ ਬੂਟਾ। ਫਲ ਨਹੀਂ ਇਹਨੂੰ ਲੱਗਾ ਕਿਉਂਕਿ ਇਹ ਥੋੜਾ ਸੁੱਕ ਗਿਆ ਸੀਗਾ। ਉਸ ਤੋਂ ਬਾਅਦ ਇਹਨੂੰ ਥੋੜਾ ਆਪਾਂ ਇਹਦਾ ਬਚਾਇਆ ਵਾ, ਇਹਨੂੰ ਕੁਛ ਫੰਗੀਸਾਈਡ ਵਗੈਰਾ ਪਾ ਕੇ ਬਚ ਗਿਆ ਹੈ ਬੂਟਾ। ਫਲ ਦੀ ਮੈਨੂੰ ਕੋਈ ਨਹੀਂ ਹੁੰਦੀ ਵੀ ਚਲੋ ਆਉਂਦੇ ਸਾਲ ਹੋ ਜਾਊਗਾ, ਉਹ ਨਹੀਂ ਏਡੀ ਆਪਾਂ ਨੂੰ ਹੈਗੀ। ਇੱਕ ਮੈਂ ਤੁਹਾਨੂੰ ਡਰੈਗਨ ਦੀ ਹੋਰ ਵੈਰਾਈਟੀ ਦਿਖਾਉਣੀ ਆ, ਜਿਹਨੂੰ ਕਿ ਛੋਟਾ ਜਿਹਾ ਡਰੈਗਨ ਲੱਗਦਾ ਆ, ਜਿਸ ਤਰ੍ਹਾਂ ਕਿ ਪਰਵਲ ਹੁੰਦਾ। ਇਹ ਵਾਲਾ, ਇਹਨੂੰ ਪਰਵਲ ਜਿੱਡਾ ਹੀ ਡਰੈਗਨ ਲੱਗਦਾ ਆ, ਡਰੈਗਨ ਫਰੂਟ ਮਤਲਬ। ਤੇ ਇਹਦੇ ਪੱਤੇ ਤੁਸੀਂ ਦੇਖ ਸਕਦੇ ਹੋ, ਲਗਭਗ 10-12 ਇੰਚੀ ਦੇ ਹੋਣੇ ਆ, ਸੇਮ ਸਾਈਜ਼ ਦੇ ਆ, ਦੋਨਾਂ ਸਾਈਡਾਂ ਨੂੰ ਇੱਕੋ ਜਿਹਾ ਹੀ ਆ। ਆਹ ਵਾਲਾ ਪੱਤਾ ਤਾਂ ਮੈਨੂੰ ਲੱਗਦਾ ਵੀ 1 ਫੁੱਟ ਤੋਂ ਵੀ ਜਿਹੜਾ ਵੱਡਾ ਹੋ ਚੁੱਕਾ ਹੋਣਾ, ਤੁਸੀਂ ਦੇਖ ਸਕਦੇ ਹੋ, 1 ਫੁੱਟ ਤੋਂ ਵੀ ਜਿਹੜਾ ਜ਼ਿਆਦਾ ਹੋਣਾ। ਇਸ ਵਾਰ ਜਦੋਂ ਲੱਗੂਗੇ ਨਾ ਫਲ, ਫਿਰ ਮੈਂ ਤੁਹਾਡੇ ਨਾਲ ਵੀਡੀਓ ਜਿਹੜੀ ਆ ਜ਼ਰੂਰ ਸ਼ੇਅਰ ਕਰੂੰਗੀ। ਪਿਛਲੇ ਸਾਲ ਲੱਗੇ ਸੀ ਦੋ, ਪਰ ਮੈਂ ਉਦੋਂ ਵੀਡੀਓ ਨਹੀਂ ਸੀ ਬਣਾਈ। ਤੇ ਅਸਲ ਦੇ ਵਿੱਚ ਜਦੋਂ ਮੈਂ ਆਣ ਕੇ ਦੇਖੇ, ਬਾਅਦ ਵਿੱਚ ਵੀਡੀਓ ਬਣਾਉਣੀ ਸੀ, ਉਦੋਂ ਨਾ ਉਹ ਗਲ ਕੇ ਡਿੱਗ ਗਏ ਸੀਗੇ ਮੀਂਹ ਦੇ ਨਾਲ। ਤੇ ਇਸ ਵਾਰ ਆਪਾਂ ਤੁਹਾਡੇ ਨਾਲ ਜਿਹੜੀ ਇਹਦੀ ਵੀਡੀਓ ਜਿਹੜੀ ਉਹ ਜ਼ਰੂਰ ਸ਼ੇਅਰ ਕਰਾਂਗੇ। ਇਹ ਹੈਗਾ ਵੈਰੀਗੇਟਡ ਮਾਲਟਾ, ਇਹਨੂੰ ਵੀ ਹਜੇ ਫਲ ਨਹੀਂ ਲੱਗਾ। ਪਹਿਲਾਂ ਲੱਗਾ ਸੀ ਕਾਫੀ, ਪਰ ਬਾਅਦ ਵਿੱਚ ਸਾਰਾ ਹੀ ਝੜ ਗਿਆ। ਇੱਕ ਮੈਂ ਤੁਹਾਨੂੰ ਬਹੁਤ ਰੇਅਰ ਵੈਰਾਈਟੀ ਦਿਖਾਉਣੀ ਆ ਔਰੇਂਜ ਦੀ, ਡੀਕਪੌਨ ਔਰੇਂਜ। ਮੈਨੂੰ ਤਾਂ ਇਹੀ ਨਾਮ ਉਹਨਾਂ ਨੇ ਕਿਹਾ ਸੀਗਾ, ਹੁਣ ਹੋ ਸਕਦਾ ਮੇਰੇ ਵੀ ਕੋਈ ਗਲਤੀ ਹੋਵੇ ਬੋਲਣ 'ਚ, ਤਾਂ ਤੁਸੀਂ ਸਰਚ ਕਰਕੇ ਦੇਖ ਲਿਓ।
ਇਹਦਾ ਮੈਂ ਤੁਹਾਨੂੰ ਫਲ ਦਿਖਾ ਦਿੰਨੀ ਆ। ਇੱਕੋ ਹੀ ਫਰੂਟ ਲੱਗਾ ਹੋਇਆ ਇਹਨੂੰ, ਪਰ ਤੁਸੀਂ ਫਰੂਟ ਦਾ ਸਾਈਜ਼ ਦੇਖੋ ਕਿੱਡਾ ਵੱਡਾ ਆ। ਬੂਟੇ ਦੀ ਗਰੋਥ ਬਹੁਤ ਵਧੀਆ ਚੱਲ ਰਹੀ ਆ। ਸਿਰਫ 1 ਸਾਲ ਦਾ ਹੀ ਬੂਟਾ ਹੋਇਆ ਹਜੇ। ਲਗਭਗ 5 ਤੋਂ 6 ਫੁੱਟ ਜਿਹੜੀ ਹਾਈਟ ਇਹਦੀ ਹੋ ਚੁੱਕੀ ਆ। ਬਾਕੀ ਇੱਧਰ ਆਪਣੇ ਸਾਰੇ ਡਰੈਗਨ, ਇੱਧਰ ਆਪਣੀਆਂ ਸਾਰੀਆਂ ਬੇਰੀਆਂ ਆ। ਬੇਰੀਆਂ ਨੂੰ ਵੀ ਹੁਣ ਥੋੜ੍ਹੀ ਦੇਖਭਾਲ ਦੀ ਜ਼ਰੂਰਤ ਆ, ਕਿਉਂਕਿ ਫਲ ਲੱਗਣ ਦਾ ਲਗਭਗ ਟਾਈਮ ਨੇੜੇ ਆ ਰਿਹਾ ਤੇ ਥੋੜ੍ਹੀ ਖਾਦ ਵਗੈਰਾ ਇਹਨਾਂ ਨੂੰ ਹੁਣ ਆਪਾਂ ਦੇਣੀ ਆ। ਉਹਦੀ ਵੀਡੀਓ ਆਪਾਂ ਤੁਹਾਡੇ ਨਾਲ ਕੱਲ੍ਹ ਜਾਂ ਪਰਸੋਂ ਸ਼ੇਅਰ ਕਰ ਦਾਂਗੇ ਕਿ ਆਪਾਂ ਕਿਹੜੀ ਕਿਹੜੀ ਖਾਦ ਜਿਹੜੀ ਉਹ ਬੇਰੀਆਂ ਨੂੰ ਪਾਉਂਦੇ ਆ। ਲਗਭਗ 16 ਤੋਂ 17 ਬੇਰੀਆਂ ਇੱਥੇ ਲੱਗੀਆਂ ਹੋਈਆਂ, ਅਲੱਗ-ਅਲੱਗ ਵੈਰਾਈਟੀ ਦੀਆਂ, ਥੋੜ੍ਹੇ ਜਿਹੇ ਥਾਂ 'ਚ ਹੀ ਲਗਾਈਆਂ ਹੋਈਆਂ ਤੇ ਬਹੁਤ ਛੋਟੀਆਂ ਛੋਟੀਆਂ ਆਪਾਂ ਰੱਖੀ ਦੀਆਂ, ਕਿਉਂਕਿ ਆਪਾਂ ਸਿਰਫ ਇਹਨਾਂ ਨੂੰ ਖਾਣ ਵਾਸਤੇ ਹੀ ਫਰੂਟ ਲਗਾਇਆ ਹੋਇਆ। ਅਲੱਗ-ਅਲੱਗ ਵੈਰਾਈਟੀਆਂ ਲਗਾਈਆਂ ਹੋਈਆਂ। ਜਿਹੜੀ ਕੋਈ ਵੈਰਾਈਟੀ ਵਿੱਚੋਂ ਚੰਗੀ ਨਾ ਨਿਕਲੀ, ਉਹਨੂੰ ਆਪਾਂ ਇਸ ਵਾਰ ਐਤਕੀ ਪੱਟ ਦੇਣਾ ਆ। ਤੇ ਇੰਨੀ ਕੁ ਵੀਡੀਓ ਰੱਖਦੇ ਹਾਂ ਆਪਾਂ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕੀਮਤੀ ਸਮੇਂ ਦੇਣ ਨੂੰ। ਇੱਧਰ ਹੈਗਾ ਹਿਸਾਰ ਸਫੈਦਾ ਅਮਰੂਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।